ਦੋਸਤੋ ਅੱਜ ਕਾ ਪੈ ਰਹੇ ਹੈਂ ਔਰ ਮੈਂ ਬੀਤੀ ਕਰਨੀ ਚਾਹਨਾ ਹੈ ਜਲੰਧਰ ਦੇ ਤਮਾਮ ਵਾਸੀਆਂ ਨੂੰ ਜਲੰਧਰ ਵਸਤਾ ਲੈਣ ਜੀ ਸਾਹਿਬ ਮੇਰੇ ਨਾਲ ਖੜੇ ਹੈ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਨੂਕੀ ਸਾਹਿਬ ਅਸੀਂ ਜੀ ਤੇ ਤਮਾਮ ਅਸੀਂ ਇੰਚਾਰ ਲੋਕ ਔਰ ਅਜੇ ਤੱਕ ਮੈਨੂੰ ਲੱਗਦਾ ਹੈ ਕਿ ਸ਼ਾਂਤੀਪੂਰਵਕ ਤਰੀਕੇ ਨਾਲ ਵੋਟਾਂ ਪੈ ਰਹੀ ਹੈ ਔਰ 3-4 ਥਾਵਾ ਤੋਂ ਖਬਰਾਂ ਆਈਆਂ ਸਨ ਕਿ ਬਾਹਰੋਂ ਬੰਦੇ ਆਏ ਆ ਇਧਰੋਂ ਆਏ ਆ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਪੁਲਿਸ ਨੂੰ ਤਲਾਸ਼ ਦੇ ਕੇ অবজারভার ਨੂੰ ਤਲਾਸ਼ ਦੇਗੀ ਮੈਂ तमाम ਸਾਥੀ ਜਿਹੜੇ ਜਲੰਧਰ ਵਿੱਚ ਦੇ ਹੈ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹਣਾ ਕਿ ਕਿਸੇ ਦੇ ਦਬਾਅ ਦੇ ਥੱਲੇ ਨਹੀਂ ਆਉਣਾ ਔਰ ਕੋਈ ਡਰ ਭੈ ਨਹੀਂ ਮੰਨਣਾ ਸਰਕਾਰ ਦਾ ਜਾਂ ਕਿਸੇ ਹੋਰ ਵਿਅਕਤੀ ਦਾ ਅਗਰ ਤੁਹਾਨੂੰ ਕਿਤੇ ਕੋਈ ਡਰਾਉਂਦਾ ਹੈ ਧਮਕਾਉਂਦਾ ਹੈ ਧੱਕਾ ਜ਼ਾستی ਤੁਹਾਡੇ ਨਾਲ ਕਰਦਾ ਹੈ ਤਾਂ ਕਿਰਪਾ ਕਰਕੇ ਤੁਸੀਂ ਮੈਨੂੰ 베ਰੀ ਸਾਹਿਬ ਨੂੰ ਅਤਲਾ ਦਿਨ ਦਾ ਕੰਮ ਕਰਨਾ ਮੈਂ ਇਹ ਗੱਲ ਕਹੀ ਸੀ ਕਿ ਅਸੀਂ ਪੁਲਿਸ ਕਮਿਸ਼ਨਰ ਦੇ ਮੋਟਾ ਆਲੇ ਦੇ ਨੇ ਇੱਥੇ ਬੈਠਾਂਗੇ ਅਗਰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੋਈ ਤਾਂ ਅਸੀਂ ਤੁਰੰਤ ਅਸੀਂ ਉੱਥੇ ਆਵਾਂਗੇ ਸੋ ਦੱਬ ਕੇ ਆਪਦੇ ਬੂਥਾਂ ਤੇ ਪਹਿਰਾ ਦਿਓ ਔਰ ਬਿਲਕੁਲ ਬੂਥਾਂ 'ਪਾਓ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਨਾ ਜ਼ਾਜ਼ਤੀ ਕਰਨੀ ਹੈ ਨਾ ਜ਼ਾਜ਼ਤੀ ਹੋਣ ਦੇਣੀ ਔਰ ਉਮੀਦ ਕਰਦਾ ਹਾਂ ਕਿ ਗਲੰਦਰ ਵੈਸਟ ਦੇ ਲੋਕ ਜਿਹੜਾ ਉਹੀ ਫੈਸਲਾ ਕਰਨਗੇ ਔਰ ਹਰ ਵਿਅਕਤੀ ਆਪਣੀ ਵੋਟ ਦਾ ਇਸਤੇਮਾਲ ਕਰੇਗਾ ਕਿਉਂਕਿ ਲੋਕਤੰਤਰ ਦੇ ਵਿੱਚ ਅਸੀਂ ਅਗਰ ਲੋਕ ਵੋਟਾਂ ਦਾ ਇਸਤੇਮਾਲ ਕਰਾਂਗੇ ਵੋਟ ਪਾਉਣ ਜਾਵਾਂਗੇ ਤਾਂ ਮੈਨੂੰ ਲੱਗਦਾ ਫਿਰ ਲੋਕਤੰਤਰ ਦੀ ਹਮੇਸ਼ਾ ਜਿੱਤ ਹੋਊਗੀ ਔਰ ਆਸ ਕਰਦਾ ਕਿ ਜਲੰਧਰ ਵਸਦੇ ਲੋਕ ਅਮਰ ਸ਼ਾਹ ਜੀ ਦੇ ਨਾਲ ਇਹ ਵੋਟਾਂ ਪਾਉਣਗੇ ਔਰ ਮੇਰੀ ਪ੍ਰਸ਼ਾਸਨ ਤੋਂ ਵੀ ਇਹੀ ਉਮੀਦ ਹੈ ਇਸੇ ਦਾ ਪੱਕਾ ਪੱਕਾ ਨਾ ਕਰਦੇ ਹੋਇਆ ਮੈਂ ਪੱਕਾ ਹੋਣਾ ਕਰਾਉਣ ਗਿਆ ਹਾਲਾਕੀ ਰਾਤ ਬਹੁਤ ਕੁਝ ਹੋਇਆ दारू ਸੂਟ ਫੜੇ ਗਏ दारू ਫੜੀ ਗਈ ਹੋਰ ਪੈਸੇ ਵੰਨਦੇ ਲੋਕ ਦਿਖੇ ਸਰਕਾਰ ਨੇ ਆਪਣੀ ਜ਼ਿੰਮਰਵਾਰੀ ਜੋ ਕਰਨੀ ਸੀ ਉਹ ਕੀਤੀ ਲੇਕਿਨ ਕਿਤੇ ਨਾ ਕਿੰਨੇ ਸਾਰੇ ਲੋਕਾਂ ਨੇ ਲੜਾਈ ਲੜੀ ਔਰ ਅਸੀਂ ਹਾਜ਼ਰ ਹਾਂ ਅਗਰ ਕਿਸੇ ਨੇ ਕੋਈ ਜ਼ਾਤੀ ਤੱਕਾ ਕੋਈ ਕਰਮ ਦੀ ਕੋਸ਼ਿਸ਼ ਕਰੇਗਾ ਕਿ ਬਿਲਕੁਲ ਬਰਦਾਸ਼ਤ ਨਹੀਂ ਹੋਗਾ ਔਰ ਉਮੀਦ ਕਰਦੇ ਹਾਂ ਕਿ ਸਾਰੇ ਲੋਕਾਂ ਮੰਨ ਔਰ ਸ਼ਾਂਤੀ ਦੇ ਨਾਲ ਮੋਟਾਪਾ ਤੇਰੀਆਂ ਦਾਤਾਂ ਤੋਂ ਵਾਰੀ Thank you ਪਿਓ ਦਾ ਸਿਰ ਹੱਥ ਵੀ ਦਿੱਤਾ ਭੈਣ ਵੀ ਦਿੱਤੀ ਵੀਰ ਵੀ ਦਿੱਤੇ ਭੈਣ ਵੀ ਦਿੱਤੀ ਵੀਰ ਵੀ ਦਿੱਤੇ ਭੈਣ ਵੀ ਦਿੱਤੀ ਵੀਰ ਵੀ ਦਿੱਤੇ ਯਾਰ ਵੀ ਦਿੱਤੇ ਸੋਹਣੇ ਸੋਹਣੇ ਵਧੀਆ ਘਰੋ